ਰਵਨੀਤ ਬਿੱਟੂ ਦੀ ਅਗਵਾਈ ਦੇ ਵਿੱਚ ਦੱਸਦੀ ਹੈ ਕਿ ਅੱਜ ਜਗਦੀਪ ਚੀਮਾ ਜਿਹੜੇ ਕੇ ਸ਼੍ਰੀ ਫਤਿਹਗੜ ਸਾਹਿਬ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ ਉੱਥੇ ਹੀ ਅੱਜ ਜਿਹੜਾ ਇੱਕ ਇੱਕ ਵੱਡਾ ਝਟਕਾ ਵੀ ਕਹਿ ਸਕਦੇ ਆ ਕਿ ਅਕਾਲੀ ਦਲ ਨੂੰ ਲੱਗ ਗਿਆ ਤੇ ਹੁਣ ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜੁਆਇਨਿੰਗ ਤੋਂ ਬਾਅਦ ਸਟੇਜ ਤੋਂ ਜਿਹੜਾ ਕਿ ਰਵਨੀਤ ਬਿੱਟੂ ਨੇ ਆਪਣੇ ਵਿਰੋਧੀਆਂ ਨੂੰ ਲਲਕਾਰਿਆ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਜਦੋਂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਆਇਆ ਤਾਂ ਭਾਜਪਾ ਨੇ ਮੈਨੂੰ ਬਹੁਤ ਕੁਝ ਦਿੱਤਾ ਤੇ ਮੈਂ ਹਾਰ ਵੀ ਗਿਆ ਸੀ ਤਾਂ ਵੀ ਮੈਨੂੰ ਅਹੁਦੇ ਮਿਲੇ ਤੇ ਇਸ ਤੋਂ ਬਾਅਦ ਉੱਥੇ ਹੀ ਜਗਦੀਪ ਚੀਮਾ ਨੂੰ ਲੈ ਕੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਹੋਏ ਨਜ਼ਰ ਆ ਰਹੇ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਪਲਟਵਾਰ ਤਬ ਨਹੀਂ ਤਾਂ ਬਿੱਟੂ ਦੇ ਵੱਲੋਂ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ੍ਹ ਸਾਹਿਬ ਬਾਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂ ਨਾ ਤੇ ਮੈਂ ਕੇ ਜੀ ਮੈਂ ਸਾਹਿਬ ਯਕੀਨ ਦਵਾਉਣਾ ਮੈਂ ਵੀ ਥੋੜੇ ਨੂੰ ਭਾਜੀਪੀ ਪਰ ਤੁਸੀਂ ਤਾਂ ਕਾਲੀ ਤਲ ਭਾਜੀਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਸਾਡੇ ਪੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਕਿ ਮੇਰੀ ਤੇ ਅਸ਼ਵਨੀ ਜੀ ਨੇ ਮੈਂ ਐ ਵੀ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ ਬੀਜਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਉਗੀ ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੁੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ ਕਈ ਅਤਰਾਜ ਕਰਦੇ ਐ ਇਸ ਗੱਲ ਦਾ ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਾਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਲੱਖਣ ਲਾਣੀ ਆ ਤੇਰਾ ਜਿੰਦਾਬਾਦ ਆ ਕਿਸੇ ਦੇ ਮੋਢਿਆਂ ਦੀ ਸਕੂਟ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਟਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨਤਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਤੇ ਇਸ ਕਰਕੇ ਸਾਨੂੰ ਥੋੜਾ ਡਾਈ ਮੋੜ ਦਿਆ ਕਰੋ ਜੀ ਜਿੱਦਣ ਅਸ਼ਨੀ ਜੀ ਬੇਨਤੀ ਹੈ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀਐਮ ਆ ਉਸ ਤੋਂਰੇ ਅੰਨੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀ ਆ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉੱਥੇ ਅਸੀਂ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਚ ਕੰਰਮ ਕੀ ਮੰਨ ਗਿਆ ਬੀਂਧਰਾ ਗਾਂਧੀ ਨੇ ਹਮਲਾ ਕਰਾਇ ਹੁਣ ਇਹ ਗੱਲ ਬੰਦ ਰਹਿ ਗਈ ਕੋਈ ਗੱਲ ਬੀਂਧਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਓਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨੀਗੇ ਉਹ ਗੱਲਾਂ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅਜਨਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੇ ਜਬ ਇਸ ਤੱਕਿਆ 131 ਪਰਿਵਾਰ ਜੀ ਅਸ਼ਵਨੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡੇ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਕਿਹਦਾ ਕੀ ਕੀਤਾ ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ ਇਹ 84 ਤੋਂ ਬਾਅਦ ਅੱਜ 45 ਸਾਲ ਧੜੇ ਹੋ ਗਏ ਮਾਨੂੰ ਨੌਕਰੀਆਂ ਪਰਿਵਾਰਾਂ ਦੇ ਰਹੇ ਨਹੀਂ ਸੋ ਨਿਹਾਲ ਇਹ ਐਮੀ ਇਹ ਗੱਲ ਨਹੀਂ ਗੱਲ ਇਹਨਾਂ ਦੀ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਦੇ ਢਿੱਡ ਤੋਂ ਪਤਾ ਨਹੀਂ ਲੱਗਦਾ ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ ਐਂ ਦਿੱਲੀ ਦੀ ਤਾਂ ਇੱਕ ਕੌਂਕੀਨਾ ਹੁਕਮ ਆ ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਹੁਕਮ ਐਨੇ ਸ਼ਬਦਾਂ ਚ ਫੇਰ ਇੱਕ ਵਾਰ ਜਗਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਆਪਰਦਾਨ ਜੀ ਬੈਠੇ ਆ ਨਾਂਨ ਲੱਗ ਕੇ ਕੰਮ ਕਰੋ ਫਿਕਰ ਕਰਨ ਦੀ ਲੋੜ ਨਹੀਂ ਇਹ ਬੀਜੇਪੀ ਆਪਣੇ ਆਪ ਹੀ ਇਹ ਨਹੀਂ ਹੈ ਜ਼ਰੂਰੀ ਵੀ ਐਮੀ ਟੈਲੀਫੋਨ ਕਰਕੇ ਤੁਹਾਨੂੰ ਰੋਜ਼ ਚੜਾਈ ਜਾਵੇ ਇਹ ਆਪਣੇ ਆਪ ਤੁਹਾਡੇ ਤੇ ਨਿਗਰ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ ਤਾਂ ਵੀ ਮੈਨੂੰ ਮੰਤਰੀ ਬਣਾਇਆ ਕਿਉਂ ਬਣਾਇਆ ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਵੱਡੀ ਗੱਲ ਕੀਤੀ ਆ ਮੈਂ ਉਹਦਾ ਇੰਟਰਵਿਊ ਦੇਖ ਰਿਆ ਸੀ ਤੁਹਾਡੇ ਅਥਰੂ ਇਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਕੋਈ ਅਹੁਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਹਾ ਕਰਦੀਏ ਕੰਮ ਜਿਹੜੋ ਦਾ ਦਿੰਦਾ ਤਾਂ ਕਰਦੇ ਨਹੀਂ ਦਿੰਦੇ ਹੀ ਦਿੰਦੇ ਆ ਇੱਕ ਵਾਰ ਫੇਰ ਬਹੁਤ ਫੇਰ ਅਸ਼ੋਕ ਜੀ ਦੇਖ ਰਿਹਾ ਵੀ ਇਹ ਬੋਲਣੋ ਜਿਹੜਾ ਇਹ ਉਹ ਫਿਰ ਜਦੋਂ ਮਾਈਕ ਹੱਥ ਆ ਜੇ ਤੇ 5 ਮਿੰਟ ਜੇ ਲਾਉ ਉਹਨਾਂ ਦਾ ਫਾਇਦਾ ਕੀ ਆ